ਜਲਦੀ ਜਲਦੀ, ਫਾਸਟ ਫਾਸਟ, स्लोली लेके जाना, स्लोली।
ਚੱਲ ਤੱਕ ਨਾ ਓਏ।
नॉर्मल नॉर्मल, सीधा एडवांस है।
ਚੱਲ ਚੱਲ, ਫਟਾਫਟ ਫਟਾਫਟ।
ਅੱਜ ਜੋ ਆਪਰੇਸ਼ਨ ਸ਼ੀਲਡ ਦੇ ਤਹਿਤ ਮੌਕ ਡਰਿਲ ਐਕਸਰਸਾਈਜ਼ ਆਰਗੇਨਾਈਜ਼ ਕਰਨ ਵਾਸਤੇ ਡਾਇਰੈਕਸ਼ਨ ਹੋਈ ਸੀ, ਉਹਦੇ ਤਹਿਤ ਮੌਕ ਡਰਿਲ ਕੀਤੀ ਗਈ ਸੀ। ਉਹਦੇ ਵਿੱਚ ਜਿਹੜੇ ਡਿਫਰੈਂਟ ਡਿਫਰੈਂਟ ਕੰਸਰਨ ਡਿਪਾਰਟਮੈਂਟਸ ਨੇ, ਜਿਵੇਂ ਪੁਲਿਸ ਹੈ, ਐਸਪੀ ਸਰ ਆਏ ਨੇ, ਡੀਐਸਪੀ ਸਾਹਿਬ ਨੇ, ਐਸਐਚਓਜ਼ ਨੇ। ਇਸ ਤੋਂ ਇਲਾਵਾ ਸਾਡੇ ਰੈਵਨਿਊ ਡਿਪਾਰਟਮੈਂਟ ਵੱਲੋਂ ਤਹਿਸੀਲਦਾਰ, ਕਾਨੂੰਗੋ, ਪਟਵਾਰੀ, ਹੈਲਥ ਡਿਪਾਰਟਮੈਂਟ ਵੱਲੋਂ ਡਾਕਟਰਾਂ ਦੀ ਟੀਮ, ਫਾਇਰ ਬ੍ਰਿਗੇਡ ਵੱਲੋਂ ਫਾਇਰ ਆਫੀਸਰ ਉਹਨਾਂ ਦੀ ਟੀਮ ਤੇ ਬਾਕੀ ਜਿਹੜੇ ਨਗਰ ਕੌਂਸਲ ਵੱਲੋਂ ਅਧਿਕਾਰੀ ਆਏ ਸੀਗੇ, ਹੋਰ ਵੱਖ-ਵੱਖ ਡਿਪਾਰਟਮੈਂਟਸ ਦੇ ਅਧਿਕਾਰੀ ਆਏ ਸੀਗੇ, ਪੰਜਾਬ ਹੋਮ ਗਾਰਡਸ ਦੇ ਵਿੱਚੋਂ ਵੀ ਆਏ ਸੀਗੇ, ਬਿਜਲੀ ਬੋਰਡ ਦੇ ਵਿੱਚੋਂ ਵੀ ਆਏ ਸੀਗੇ। ਉਸ ਤਰ੍ਹਾਂ ਹੀ ਜਿਵੇਂ ਏਅਰ ਅਟੈਕ ਹੁੰਦਾ ਹੈ, ਉਹਦਾ ਸਿਮੂਲੇਟ ਕੀਤਾ ਗਿਆ ਤੇ ਅੱਗ ਬੁਝਾਉਣ ਵਾਲਾ ਕੰਮ ਕੀਤਾ ਗਿਆ ਫਾਇਰ ਬ੍ਰਿਗੇਡ ਵੱਲੋਂ।
ਤੇ ਜਿਹੜਾ ਸਾਇਰਨ ਵਗੈਰਾ ਵੱਜਦਾ, ਸਾਇਰਨ ਵੱਜਦਾ ਉਸ ਤੋਂ ਪਹਿਲਾਂ ਬਲੈਕ ਆਊਟ ਕਰਨ ਵਾਸਤੇ ਉਹ ਸਾਇਰਨ ਵਜਾਇਆ ਗਿਆ, ਫਿਰ ਬਲੈਕ ਆਊਟ ਹੋਇਆ। ਉਹ ਸਾਰਾ ਸਾਡਾ ਜਿਸ ਤਰ੍ਹਾਂ ਆਮ ਤੌਰ ਤੇ ਐਕਚੁਅਲੀ ਹੋਣਾ ਚਾਹੀਦਾ, ਉਸੇ ਤਰ੍ਹਾਂ ਅਸੀਂ ਰੈਪਲੀਕੇਟ ਕੀਤਾ ਤੇ ਹੋਇਆ ਉਹ। ਉਸ ਤੋਂ ਬਾਅਦ ਇਹ ਮੌਕ ਡਰਿਲ ਕਰਨ ਤੋਂ ਬਾਅਦ ਡਿਸਕਸ਼ਨ ਹੋਈ, ਬੜੀ ਕੰਸਟਰਕਟਿਵ ਡਿਸਕਸ਼ਨ ਹੋਈ। ਉਹਦੇ ਵਿੱਚ ਜਿਹੜੀਆਂ ਕਮੀਆਂ ਪਾਈਆਂ ਗਈਆਂ, ਜਿਵੇਂ ਉੱਥੇ ਇਹ ਕਾਰਵਾਈ ਐਗਜ਼ੀਕਿਊਟ ਕਰਨ ਵੇਲੇ ਡਿਫਰੈਂਟ ਪਾਰਟੀਆਂ ਨੇ ਜਾਂ ਡਿਫਰੈਂਟ ਡਿਪਾਰਟਮੈਂਟਸ ਨੇ ਜੋ ਜੋ ਕਮੀਆਂ ਛੱਡੀਆਂ, ਉਹ ਐਸਪੀ ਸਰ ਨੇ ਉਹਨਾਂ ਨੂੰ ਐਕਸਪਲੇਨ ਕੀਤਾ ਬੜਾ ਡਿਟੇਲ ਦੇ ਵਿੱਚ, ਤੇ ਸਾਰੇ ਬੜੇ ਇੰਟਰਸਟ ਦੇ ਨਾਲ ਲੋਕਾਂ ਨੇ ਇਹਨੂੰ ਦੇਖਿਆ, ਤੇ ਜਿਹੜੇ ਆਫੀਸ਼ੀਅਲ ਸੀਗੇ, ਆਫੀਸਰ ਸੀ, ਉਹਨਾਂ ਨੇ ਵੀ ਦੇਖਿਆ, ਉਹਨਾਂ ਨੇ ਵੀ ਸੁਣਿਆ, ਤੇ ਬੜੀ ਕੰਸਟਰਕਟਿਵ ਮਤਲਬ ਐਕਸਰਸਾਈਜ਼ ਰਹੀ, ਇਹਦਾ ਫਰੂਟਫੁਲ ਐਕਸਰਸਾਈਜ਼ ਰਹੀ, ਬੜਾ ਮਤਲਬ ਇਹਦਾ ਫਾਇਦਾ ਹੋਏਗਾ। ਤੇ ਅਸੀਂ ਹੁਣ ਕੌਨਫੀਡੈਂਟ ਆ ਇਸ ਐਕਸਰਸਾਈਜ਼ ਕਰਨ ਤੋਂ ਬਾਅਦ ਵੀ ਜੇ ਇਸ ਤਰ੍ਹਾਂ ਦਾ ਕੋਈ ਐਗਜ਼ੀਜੈਂਸੀ ਹੁੰਦੀ ਹੈ ਤਾਂ ਅਸੀਂ ਇਮੀਡੀਏਟਲੀ ਕਾਰਵਾਈ ਕਰਕੇ ਜਿਹੜਾ ਲਾਸ ਹੈ ਉਹਨੂੰ ਮਿਨੀਮਾਈਜ਼ ਕਰਨ ਦੀ ਕੋਸ਼ਿਸ਼ ਕਰਾਂਗੇ।